ਲੋਗੋ ਥੱਲੇ ਕਰ, ਲੋਗੋ ਥੱਲੇ ਕਰੋ।
ਹਾਂਜੀ ਬੱਗਾ ਜੀ,
ਕੀ ਕਹਿਣਾ ਚਾਹੋਗੇ ਜੀ?
ਹਾਂਜੀ ਵਿਧਾਇਕ ਜੀ, ਇੱਕ ਸ਼ਾਮ ਦੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ, ਜਿਸ ਦੇ ਵਿੱਚ ਸਾਡੇ 12 ਸਾਲ ਦਾ ਬੱਚਾ ਜਿਹੜਾ ਦਰਿਆ ਦੇ ਵਿੱਚ ਗਿਰ ਗਿਆ ਔਰ ਤਕਰੀਬਨ ਉਸ ਪਰਿਵਾਰ ਦੇ ਨਾਲ ਹਮਦਰਦੀ ਸਾਡੀ ਸਾਰਿਆਂ ਦੀ ਹੈ, ਪਰ ਕਿਤੇ ਨਾ ਕਿਤੇ ਅਸੀਂ ਉਹਦਾ ਬੱਚਾ ਨਹੀਂ ਮੋੜ ਸਕੇ। ਪਰ ਮਿਹਨਤ ਕਰਕੇ ਸਾਰਿਆਂ ਨੇ ਹੀ, ਸਾਡੀ ਐਡਮਿਨਿਸਟ੍ਰੇਸ਼ਨ ਨੇ ਔਰ ਸਾਰੇ ਮੁਹੱਲਾ ਨਿਵਾਸੀਆਂ ਨੇ ਮਿਲ ਕੇ ਇੱਕ ਉਪਰਾਲਾ ਕਰਕੇ 3-4 ਘੰਟੇ ਦਾ ਆਪਰੇਸ਼ਨ ਜਿਹੜਾ ਚੱਲਿਆ ਔਰ ਖਾਸ ਤੌਰ ਤੇ ਜਿਹੜੇ ਸਾਡੇ ਫਿਲੌਰ ਤੋਂ ਆਏ ਸੀ ਗੋਤਾਖੋਰ, ਉਹਨਾਂ ਨੇ ਬੜੀ ਮਿਹਨਤ ਕੀਤੀ। ਉਹਨਾਂ ਮਿਹਨਤ ਕਰਕੇ ਬੱਚੇ ਦੀ ਜਿਹੜੀ ਡੈੱਡ ਬੋਡੀ ਸਾਨੂੰ ਮਿਲ ਗਈ ਹੈ। ਅਸੀਂ ਉਹ ਡੈੱਡ ਬੋਡੀ ਜਿਹੜੀ ਹੈ ਸਿਵਲ ਹਸਪਤਾਲ ਭੇਜੀ ਹੈ ਉਹਦੇ ਫਾਦਰ ਦੇ ਨਾਲ, ਔਰ ਮੁੰਡਿਆਂ ਨੇ ਬੜੀ ਮਿਹਨਤ ਕੀਤੀ ਹੈ। ਰਿੰਕੂ ਦੀ ਟੀਮ ਹੈ ਸਾਰੀ, ਇਹਨਾਂ ਨੇ ਤਕਰੀਬਨ 1.5 ਘੰਟਾ ਲਗਾ ਕੇ ਬੱਚੇ ਦੀ ਡੈੱਡ ਬੋਡੀ ਮਿਲ ਗਈ ਸਾਨੂੰ। ਅਸੀਂ ਬੱਚਿਆਂ ਦੇ ਮਾਂ-ਬਾਪ ਦੇ ਹਵਾਲੇ ਕਰ ਦਿੱਤੀ ਹੈ, ਕਿਉਂਕਿ ਮਾਂ-ਬਾਪ ਦਾ ਬੱਚਾ ਤਾਂ ਵਾਪਸ ਨਹੀਂ ਆ ਸਕਦਾ, ਪਰ ਜਿਹੜੀ ਮਨ ਦੇ ਵਿੱਚ ਇਹ ਸੀ ਕਿ ਡੈੱਡ ਬੋਡੀ ਨਹੀਂ ਮਿਲ ਰਹੀ, ਉਹ ਥੋੜਾ ਜਿਹਾ ਸਕੂਨ ਮਿਲਿਆ। ਇਸ ਕਰਕੇ ਸਾਡੀ ਸਿੰਪਥੀ ਪਰਿਵਾਰ ਦੇ ਨਾਲ ਹੈ ਔਰ ਜਿੱਥੇ ਵੀ ਪਰਿਵਾਰ ਕਹੇਗਾ ਅਸੀਂ ਬਿਲਕੁਲ ਨਾਲ ਖੜਾਂਗੇ। ਜਿੱਥੇ ਕੋਈ ਦਿੱਕਤ ਆਏਗੀ, ਲੋੜ ਪਏਗੀ, ਅਸੀਂ ਬਿਲਕੁਲ ਨਾਲ ਹਾਂ। ਔਰ ਆਸ ਹੈ ਕਿ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ, ਕਿਉਂਕਿ ਇਹ ਬੜੀ ਘੜੀ ਜਿਹੜੀ ਸੀ ਨਾ, ਬੜੀ 2-3 ਘੰਟੇ ਸਾਡੇ ਸਾਰਿਆਂ ਵਾਲੇ ਵਾਸਤੇ ਇੱਕ ਬਹੁਤ ਵੱਡਾ ਇੱਕ ਚੈਲੰਜ ਸੀਗਾ, ਉਹ ਅਸੀਂ ਕਬੂਲ ਕਰਕੇ ਉਸ ਬੱਚੇ ਨਹੀਂ ਬਚਾ ਸਕੇ, ਪਰ ਬੱਚੇ ਦੀ ਡੈੱਡ ਬੋਡੀ ਅਸੀਂ ਕਢਾ ਲਈ ਦਰਿਆ 'ਚ।
ਅਮਨ ਸਿੰਘ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦਾ ਸ਼ੁਕਰ ਕਰਦਾ ਕਿ ਇੱਕ ਨੇਕ ਇਨਸਾਨ ਜਿਹੜਾ ਇਸ ਇਲਾਕੇ ਨੂੰ ਐਮਐਲਏ ਮਿਲਿਆ। ਮਾਮਲਾਤ ਬਹੁਤ ਹੁੰਦੇ ਆ, ਇਖਤਲਾਫਾਤ ਬਹੁਤ ਹੁੰਦੇ ਆ, ਪਰ ਅੱਜ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਜੋ, ਕਿਉਂਕਿ ਉਹ ਪਰਿਵਾਰ ਪਰਦੇਸੀ ਹੈ, ਇੱਥੇ ਉਹਦਾ ਕੋਈ ਨਹੀਂ ਹੈਗਾ। ਔਰ ਕਿਉਂਕਿ ਜਦੋਂ ਤੱਕ ਐਮਐਲਏ ਸਾਹਿਬ ਇੱਥੇ ਨਹੀਂ ਪਹੁੰਚੇ ਸੀ, ਉਸ ਤੋਂ ਪਹਿਲਾਂ ਜੋ ਪ੍ਰਸ਼ਾਸਨ ਦਾ ਰਵੱਈਆ ਸੀ ਉਹ ਸਭ ਨੇ ਦੇਖਿਆ, ਮਗਰ ਐਮਐਲਏ ਸਾਹਿਬ ਨੇ ਜਦੋਂ ਮੌਕੇ ਤੇ ਪਹੁੰਚੇ ਨੇ, ਉਹਦੇ ਬਾਅਦ ਜੋ ਸਖਤੀ ਨਾਲ ਪ੍ਰਸ਼ਾਸਨ ਨੂੰ ਵੀ ਜਿਹੜਾ ਕਿ ਖਿੱਚਿਆ ਤੇ ਉਹਦੇ ਬਾਅਦ ਇੱਥੇ ਸਾਰੇ ਮੌਜੂਦ ਹੋਏ ਅਫਸਰ। ਔਰ ਸਭ ਨਾਲੋਂ ਵੱਡਾ ਜਿਹੜਾ ਕਿ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਗੋਤਾਖੋਰ ਆਏ ਵਿਚਾਰੇ, ਇਹਨਾਂ ਨੇ ਬੜੀ ਰਾਤ ਦੇ, ਕਿਉਂਕਿ ਇਹ ਕਿੰਨਾ ਵਕਤ ਇਸ ਤਰ੍ਹਾਂ ਮੇਰੇ ਖਿਆਲ 11 ਤੋਂ ਉੱਤੇ ਹੋ ਚੁੱਕੇ ਆ ਔਰ ਹਨੇਰੇ ਦੇ ਵਿੱਚ ਔਰ ਗੰਦਾ ਨਾਲੇ ਦਾ ਪਾਣੀ ਤੁਹਾਨੂੰ ਵੀ ਪਤਾ ਕਿੱਦਾਂ ਦਾ, ਇਹ 'ਚ ਉਤਰਨਾ ਬੜਾ ਔਖਾ ਕੰਮ ਹੈ। ਤੇ ਇਹਨਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਅੱਲਾਹ ਤਾਲਾ ਤੋਂ ਉਸ ਬੱਚੇ ਲਈ ਦੁਆ ਵੀ ਕਰਦੇ ਹਾਂ, ਉਹਦੇ ਘਰ ਵਾਲਿਆਂ ਲਈ ਵੀ ਦੁਆ ਕਰਦੇ ਹਾਂ ਕਿ ਅੱਲਾਹ ਤਾਲਾ ਉਹਦੇ ਮਾਂ-ਬਾਪ ਨੂੰ ਸਬਰ ਕਰਨ ਦੀ ਤੌਫੀਕ ਅਤਾ ਫਰਮਾਏ। ਤੇ ਅਸੀਂ ਇੱਕ ਵਾਰ ਫਿਰ ਐਮਐਲਏ ਸਾਹਿਬ ਦਾ ਬਹੁਤ ਬਹੁਤ ਦਿਲੋਂ ਰਿਣੀ ਵੀ ਹਾਂ ਔਰ ਧੰਨਵਾਦੀ ਵੀ ਹਾਂ ਜੀ।
ਹਾਂਜੀ ਗੋਤਾਖੋਰ ਜੀ, ਆਪਣਾ ਨਾਮ ਦੱਸ ਦਿਓ।
ਜੀ, ਮੇਰਾ ਨਾਮ ਜੀ ਮੋਤੀ ਜੀ।
ਹਾਂਜੀ, ਕਿੰਨਾ ਟਾਈਮ ਲੱਗਿਆ ਤੁਹਾਨੂੰ?
ਕਿੰਨਾ ਟਾਈਮ ਲੱਗਿਆ?
ਸਾਨੂੰ ਟਾਈਮ ਮਤਲਬ ਆਧਾ ਘੰਟੇ ਤੋਂ ਜ਼ਿਆਦਾ ਹੀ ਲੱਗਿਆ ਲੱਭਦੇ ਲੱਭਦੇ। ਤੁਹਾਨੂੰ ਪਤਾ ਗੰਦੇ ਨਾਲੇ 'ਚ ਕੋਈ ਉੱਦਾਂ ਵੜਦਾ ਨਹੀਂ, ਪਰ ਆਪਾਂ ਐਮਐਲਏ ਸਾਹਿਬ ਦੇ ਕਹਿਣ ਤੇ ਮਤਲਬ ਔਰਤ ਕਿ ਆਪਾਂ ਆ ਗਏ ਜਿੱਦਾਂ। ਚਲੋ ਹੁਣ ਗੰਦੇ ਨਾਲੇ 'ਚ ਕੋਈ ਵੜਦਾ ਨਹੀਂ, ਤੁਹਾਨੂੰ ਪਤਾ ਸਰ, ਰਾਤ ਨੂੰ ਵੀ ਜਾਂ ਜਿੱਦਾਂ ਵੀ ਮਤਲਬ, ਪਰ ਉਹਨਾਂ ਦਾ ਆਪਾਂ ਸ਼ੁਕਰੀਆ ਅਦਾ ਕਰੀਏ ਕਿ ਚਲੋ ਉਹਨਾਂ ਨੂੰ ਆਪਾਂ ਬੁਲਾ ਲਿਆ, ਆਪਾਂ ਡੈਡ ਬੋਡੀ ਉਹਨਾਂ ਦੇ ਹਵਾਲੇ ਕਰਤਾ ਜੀ ਅਸੀਂ। ਹਾਂਜੀ ਹਾਂਜੀ।
ਹਾਂਜੀ ਪ੍ਰਿੰਸ ਜੀ।
ਪ੍ਰਿੰਸ
ਅੱਜ ਜਿਹੜੀ ਨਿਊ ਕੁੰਦਨਪੁਰੀ ਦੀ ਕੁੜੀ ਤੇ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਬੜੀ ਨਿੰਦਣਯੋਗ ਘਟਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦੀ ਜਾਨ ਚਲੀ ਗਈ ਹੈ। ਪਰ ਮੈਂ ਇੱਕ ਘਟਨਾ ਦੇ ਨਾਲ ਨਾਲ ਇੱਕ ਦਾਅਤ ਵੀ ਦੇਣਾ।
ਕਿ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਇਹ ਕੋਈ ਬਟਰਿੰਗ ਨਹੀਂ ਹੈਗੀ। ਅੱਜ ਤੱਕ ਲਗਭਗ ਇਸ ਸਾਲ ਦੇ ਵਿੱਚ ਇਸ ਇਲਾਕੇ 'ਚ 40 ਸਾਲ ਹੋ ਗਏ ਮੈਨੂੰ ਰਹਿੰਦਿਆਂ, 40 ਸਾਲ 'ਚ ਮੈਂ ਕਿੰਨੇ ਐਮਐਲਏ ਦੇਖੇ, ਕਿੰਨੇ ਆਏ ਤੇ ਕਿੰਨੇ ਗਏ। ਅੱਜ ਤੱਕ ਕਿਸੇ ਦੁੱਖ ਸੁੱਖ 'ਚ ਮੈਂ ਕਿਸੇ ਐਮਐਲਏ ਨੂੰ ਦੇਖਿਆ। ਪਹਿਲੀ ਵਾਰ ਦੇਖਿਆ ਕਿ ਮਦਨ ਲਾਲ ਬੱਗਾ ਜੀ ਲਗਾਤਾਰ 3.5 ਸਾਲ ਤੋਂ ਲੋਕਾਂ ਦੇ ਦੁੱਖ ਸੁੱਖ 'ਚ ਨਾਲ ਖੜਦੇ ਆ। ਰਾਤ ਦੇ 11 ਵੱਜ ਗਏ ਆ, ਗੰਦੇ ਨਾਲੇ ਦੀ ਪੁਲੀ ਦੇ ਉਹ ਤੇ ਉਹਨਾਂ ਦੇ ਬੇਟੇ ਗੌਰਵ ਜੀ, ਤੁਸੀਂ ਦੇਖ ਲਓ, ਪਰਿਵਾਰ ਵੀ ਨਾਲ ਜੁੜਿਆ ਹੋਇਆ ਹੈ, ਬੜੀ ਵੱਡੀ ਗੱਲ ਹੈ। ਮੈਂ ਇੱਥੇ ਐਮਐਲਏ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡਾ ਮੇਰੇ ਭਰਾ ਦਾ ਇਲਾਕਾ ਹੈ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇੱਥੋਂ ਮੇਰਾ ਭਰਾ ਤੇ ਮੇਰੀ ਭਾਬੀ ਤੋਂ ਕੌਂਸਲਰ ਬਣੇ ਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬੱਗਾ ਜੀ ਦਾ ਕਿ ਇੰਨੀ ਰਾਤ ਨੂੰ ਖੜ ਕੇ ਇਹਨਾਂ ਨੇ ਜਿਹੜਾ ਕੰਮ ਕਰਾਇਆ, ਬੱਚੇ ਡੈੱਡ ਬੋਡੀ ਮਿਲੀ ਹੈ। ਤੇ ਫਿਰ ਦੁਬਾਰਾ ਤੋਂ ਮੈਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਹੈ ਤੇ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ।
ਆ ਰਹੀ ਹੈ, ਬੁਲਾ ਲਓ, ਬੁਲਾ ਲਓ 2 ਮਿੰਟ।
ਤੁਸੀਂ ਕਰ ਲਓ ਆਪਣਾ, ਜਾਓ ਉਧਰ ਚਲੇ ਜਾਓ, ਉਹ ਸਾਹਮਣੇ ਬਾਲਟੀਆਂ ਕਢਾਈਆਂ ਤੁਹਾਡੇ ਲਈ।
ਬੁਲਾ ਲਓ, ਬੁਲਾ ਲਓ।
ਆਖਰੀ ਖੜੇ ਬਸ। ਰੱਬ ਕਦੀ ਨਾ ਕਿਸੇ ਦਾ ਬਹੁਤ ਮਾੜਾ ਚਾਲ ਦੇਖਿਆ ਸੀ ਕਿੰਨਾ
ਹਿੰਮਤ ਵਾਲਾ ਕੰਮ ਹੈ, ਪਾਣੀ ਚ ਐਸੇ ਕਰਨਾ ਹੈ, ਕਿਸੇ ਦੇ ਪਾਸੇ ਹੋ ਦੁਨੀਆ ਤਾਂ ਬਹੁਤ
ਹਾਂ, ਲੱਭਦਾ ਹੋਈ ਗੋਤਾਖੋਰ ਆ ਗਏ ਤਾਂ ਫਿਰ ਲੈ ਹੋਰ ਕਿੱਦਾਂ ਠੀਕ ਹੈ?
ਨੰਬਰ।